ਰੈੱਡ ਅੰਗੂਰ ਹੈ, ਅੱਜ ਚੱਕਣ ਆਇਆ ਸੀ ਮੈਂ ਇੱਥੋਂ। ਹੁਣ ਗੋਰਿਆਂ 'ਚ ਇੰਨੀ ਕੁ ਹੇਟ ਭਰੀ ਏ, ਇੰਨੀ ਕੁ ਹੇਟ, ਹੁਣ ਪਤਾ ਲੱਗਦਾ ਪਿਆ ਹਨਾ। ਕਹਿੰਦੇ ਨਾਈਨ ਇਲੈਵਨ ਤੋਂ ਆਪਣੇ ਪੰਜਾਬੀ ਇਦਾਂ ਦੇ ਨਾ ਕਿ ਹਾਂ ਹੁਣ ਸਾਲੇ ਹੋਏ ਨੇ ਕਿ ਹਾਂ ਵੀ ਠੀਕ ਹੈ ਯਾਰ, ਗਲਤ ਹੋਇਆ। ਹਜੇ ਤੱਕ ਕੋਈ ਉਹਨੂੰ ਸਜ਼ਾ ਨਹੀਂ ਹੋਈ, ਉੱਦਾਂ ਹੀ ਕਹੀ ਜਾਂਦੇ ਝੂਠ ਹੀ। ਉਹ ਮੈਨੂੰ ਕਹੀ ਜਾਂਦੀ ਕਿ ਤੂੰ ਕਰਕੇ ਕਿਉਂ ਨਹੀਂ ਆਇਆ, ਡੋਰਾਂ ਕਿਉਂ ਨਹੀਂ ਖੋਲ ਕੇ ਆਇਆ? ਤੇ ਮੈਂ ਕਿਹਾ ਮੈਨੂੰ ਹੋਰ ਛੇ ਚਾਰਜ ਉਹਦੇ ਤੇ ਲਾਏ ਉਹਨਾਂ ਨੇ, ਜੱਜ ਨੇ, ਪਤਾ ਨਹੀਂ ਕਿਹੜੇ ਕਿਹੜੇ ਲਾਏ ਨੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਸਭ ਠੀਕ ਠਾਕ ਹੋ ਤੁਸੀਂ? ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ ਤੁਹਾਨੂੰ ਪਤਾ ਹੀ ਏ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਲੋਗ ਦੇਖੋ ਅੱਗੇ, ਇੰਜੋਏ ਕਰੋ।
ਏਹੁ ਰਚਨ ਰਚਾਇਆ ਤਿਸੀ ਮਾਹਿ ਸਮਾਏ। ਪਉੜੀ। ਸਗਲੋ ਬਿਰਖ ਸੁਹਾਗਾਰ ਸਫਲ ਅੰਮ੍ਰਿਤਾ ਬਣ ਰੁਚੈ ਓਨਾ ਮਿਲਨ ਕਉ ਵੰਜੈ ਕਿਤਾ। ਵਰਣਾ ਚੇਰਾ ਬਾਰਾਉ ਅਗਮ ਅਜਿਤਾਉ।
ਹਾਂਜੀ, ਲੋਡ ਭਰ ਲਿਆ ਜੀ ਅੰਗੂਰ। ਆ ਦੇਖੋ, ਰੈੱਡ ਰੈੱਡ ਅੰਗੂਰ ਹੈ, ਅੱਜ ਚੱਕਣ ਆਇਆ ਸੀ ਮੈਂ ਇੱਥੋਂ। ਡਲੀਨੋ ਪੈਂਦਾ ਬੇਕਰਸਫੀਲਡ ਤੋਂ, ਜਿੱਥੇ ਮੈਂ ਰਹਿੰਦਾ ਉੱਥੋਂ ਪੈਂਦਾ ਕੋਈ ਚਾਲੀ ਕੇ ਚਾਲੀ ਕੁ ਮੀਲਾਂ, ਪੌਣਾ ਕੁ ਘੰਟਾ ਹੋ ਗਿਆ। ਰੈਡੀ, ਚੱਕ ਲਿਆ ਲੋਡ, ਇੱਥੋਂ ਆਇਆ ਸੀ ਭਰਨ। ਆਹ ਪਲੇਸ ਚਾਲੀ, ਸਾਰੇ ਟਰੱਕ ਅੰਗੂਰਾਂ ਵਾਲੇ ਹੀ ਇੱਥੇ, ਅੰਗੂਰ ਹੀ ਚੱਲਦੇ ਪਏ ਅੱਜ ਕੱਲ੍ਹ ਤੇ ਅੰਗੂਰ ਹੀ ਭਰਦੇ ਪਏ ਸਾਰੇ ਆ ਜਿਹੜੇ ਖੜੇ ਟਰੱਕ, ਮਤਲਬ ਪਲੇਸ ਹੀ ਅੰਗੂਰਾਂ ਵਾਲੀ ਏ। ਤੇ ਰੈੱਡ ਅੰਗੂਰ ਇਹ ਚੱਲੇ ਐ ਇੰਡੀਆਨਾ, ਇੰਡੀਆਨਾ ਲੈ ਕੇ ਚੱਲਾਂ। ਖਾਣੇ ਤੇ ਆ ਜਾਓ, ਦੇਖ ਲਓ, ਪਰ ਸੀਲ ਲਾ ਦਿੰਦੇ ਪਿੱਛੇ। ਫਾਟਕ ਖੁੱਲ ਗਿਆ, ਫਾਟਕ। ਉਹ ਟ੍ਰੇਨ ਖੜੀ ਆ ਉੱਥੇ, ਆਹੀ ਇੰਜਣ ਜਿਹੀ ਏ, ਹਾਂ, ਇੰਜਣ ਜਿਹੀ ਖੜਾ ਹੈ। ਫਾਟਕ ਯਹਾਂ ਪਰ ਹੈ ਸਟਾਪ ਸਾਈਨ। ਉਹ ਅੱਗੇ ਟਰੱਕ ਨਿਕਲ ਲੈਂਦਾ, ਫਿਰ ਆਪਣਾ ਨੰਬਰ ਹੀ ਹੈ। ਇਹ ਹੈ ਕੰਡਾ ਇੰਡੀਆ ਵਾਲਾ, ਇੰਡੀਆ ਵਾਲੇ ਕੰਡੇ ਤੇ ਚਾੜ ਦੋ ਤੇ ਵੇਟ ਦੇਖੋ ਕਿੰਨਾ ਹੁੰਦਾ। ਲੋ ਜੀ, ਇੰਡੀਆ ਵਾਲਾ ਕੰਡਾ ਆ ਗਿਆ ਇਹ ਆਪਣਾ। ਦੂਰ ਹੀ ਹੈ ਕੰਮ ਯਾਰ।
First weight five zero five one. Thank you. ਚਲੋ ਜੀ, ਹੋ ਗਿਆ ਆਪਣਾ ਵੇਟ। ਇੰਨਾ ਕੁ ਹੀ ਟਾਈਮ ਲੱਗਦਾ ਬਸ। ਹਾਂਜੀ, ਵੇਟ ਆ ਗਿਆ, ਠੀਕ ਹੈ, ਵੇਟ ਗੁੱਡ ਹੈ। ਟਾਈਮ ਹੋ ਗਿਆ ਦਸ ਵੱਜ ਗਏ ਰਾਤ ਦੇ, ਤੇ ਰੋਟੀ ਚੱਕਣੀ ਹੁਣ। ਭਰਾ ਘਰੇ ਹੀ, ਉਹਨੇ ਦੇਣ ਆਣਾ ਰੋਟੀ। ਰੋਟੀ ਚੱਕਣੀ ਤੇ ਚੱਲ ਜਾਣਾ। ਤੇ ਬਾਈ ਦੀ ਰਾਤ ਨੂੰ ਲੋਡ ਉਤਰਨਾ, ਮਤਲਬ ਤੇਈ ਦੀ ਸਵੇਰੇ, ਬਾਈ ਦੀ ਰਾਤ ਨੂੰ ਇੱਕ ਇੱਕ ਕੁ ਵਜੇ ਉਤਰਨਾ ਰਾਤ ਨੂੰ। ਤੇ ਹੁਣ ਜਾਣਾ ਯਾਰਡ ਦੇ ਵਿੱਚ। ਜੇ ਸਵੇਰੇ ਉਤਰਨਾ ਹੁੰਦਾ ਨਾ ਇਹ, ਹਾਂ, ਤੇਈ ਤਰੀਕ ਤੜਕੇ, ਫੇਰ ਕੋਈ ਨਹੀਂ, ਚਾਰ ਪੰਜ ਵਜੇ ਹਨਾ, ਫੇਰ ਸਵੇਰੇ ਤੁਰਨਾ ਹੈ। ਪਰ ਉਤਰਨਾ ਉਤਰਨਾ ਬਾਈ ਨੂੰ ਰਾਤ ਨੂੰ ਬਾਰਾਂ ਇੱਕ ਵਜੇ ਹਨਾ। ਮੈਂ ਕਿਹਾ ਚੱਲ ਜੀ ਟਾਈਮ ਨਾਲ ਤੁਰ ਪੈਂਦੇ ਹਨਾ। ਹਾਂਜੀ, ਕਿੱਦਾਂ? ਸਤਿ ਸ੍ਰੀ ਅਕਾਲ ਜੀ। ਤੇ ਮੈਂ ਪਹੁੰਚ ਗਿਆ ਐਰੀਜ਼ੋਨਾ ਦੋ ਸੌ ਸਤੱਤਰ ਤੇ। ਸਬਵੇ ਲੈ ਲਿਆ ਆਪਾਂ, ਸਬਵੇ ਖਾਣ ਲੱਗੇ, ਭੁੱਖ ਲੱਗੀ ਸੀ। ਲਵ ਦਾ ਪੰਪ ਹੈ ਇੱਥੇ। ਆਹ ਦੇਖੋ ਟਰੱਕ ਆਪਣਾ ਬੱਗਾ ਖਲੋਤਾ ਇੱਥੇ। ਇਹ ਲਵ ਦੇ ਪੰਪ ਹੈ, ਇਹ ਆਪਣਾ ਬੱਗੂ ਹੋ ਰਿਹਾ। ਏਦਾਂ ਬੱਦਲ ਵਾਲਾ ਮੌਸਮ ਹੋਇਆ, ਮਾੜੀ ਮਾੜੀ ਹੁੰਦੀ ਪਈ ਬਾਰਿਸ਼ ਪਿੱਛੇ। ਇੱਥੇ ਤੇ ਹੁਣ ਹਟੀ ਗਈ, ਪਿੱਛੇ ਹੁੰਦੀ ਪਈ ਸੀ। ਆ ਜਾਓ, ਰੋਟੀ ਖਾ ਲਓ ਯਾਰ। ਤੇ ਗੱਲ ਕਰਨੀ ਸੀ ਯਾਰ ਅੱਜ, ਆ ਜਿਹੜਾ ਮੁੱਦਾ ਨਹੀਂ ਹੁਣ ਭਖਿਆ ਹੈ ਨਾ, ਜਿਹੜਾ ਉਹ ਮੁੰਡੇ ਨੇ ਯਾਰ ਗਲਤ ਯੂ ਟਰਨ ਮਾਰਤਾ ਹੈ ਨਾ ਅਮਰੀਕਾ 'ਚ। ਜਿਹੜੇ ਅਮਰੀਕਾ 'ਚ ਰਹਿੰਦੇ ਉਹਨਾਂ ਨੂੰ ਪਤਾ, ਇੰਡੀਆ ਵਾਲਿਆਂ ਨੂੰ ਵੀ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ ਹੋਏਗਾ ਹੈ ਨਾ। ਉਹਨੇ ਜਿੱਥੇ ਯੂ ਟਰਨ ਦਾ ਸਾਈਨ ਲੱਗਾ ਸੀ ਉੱਥੇ ਰੋਡ ਦੇ ਉੱਤੇ, ਹਾਈਵੇ ਤੇ, ਉੱਥੋਂ ਨਹੀਂ ਮਾਰਨਾ ਸੀ ਹੈ ਨਾ, ਨੋ ਯੂ ਟਰਨ ਉਹਨਾਂ ਨੇ ਲਿਖਿਆ ਸੀ, ਉੱਥੋਂ ਮਾਰਤਾ। ਉੱਥੇ ਗੱਡੀਆਂ ਇਕੱਲੀਆਂ ਮਾਰ ਸਕਦੀਆਂ ਸੀ, ਮਤਲਬ ਪੁਲਿਸ ਦੀ ਗੱਡੀ ਹੋ ਗਈ, ਐਂਬੂਲੈਂਸ ਹੋ ਗਈ ਜਿੱਦਾਂ ਹੈ ਨਾ।
ਤੇ ਐਮਰਜੈਂਸੀ ਗੱਡੀਆਂ ਹੀ ਉਹ ਮਾਰ ਸਕਦੀਆਂ ਸੀ। ਤੇ ਉੱਥੋਂ ਮਾਰਤਾ ਮੁੰਡੇ ਨੇ ਯੂ ਟਰਨ ਯਾਰ, ਸਰਦਾਰ ਮੁੰਡਾ ਸੀ ਹੈ ਨਾ, ਸਤਾਈ ਅਠਾਈ ਸਾਲ ਦਾ ਸੀ। ਉਹਨੇ ਗਲਤ ਯੂ ਟਰਨ ਮਾਰਤਾ, ਪਿੱਛੋਂ ਗੱਡੀ ਆਂਦੀ ਵੀ ਸਪੀਡ ਤੇ, ਉਹ ਵੱਜੀ ਟ੍ਰੇਲਰ 'ਚ ਤੇ ਉਹਨਾਂ ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਨਾ। ਤਿੰਨ ਜਣੇ ਉੱਥੇ ਹੀ ਮੌਕੇ ਤੇ ਹੀ ਮਰ ਗਏ। ਤੇ ਯਾਰ ਉਹਦਾ ਮੁੱਦਾ ਬੜਾ ਹੁਣ ਗੋਰਿਆਂ 'ਚ ਇੰਨੀ ਕੁ ਹੇਟ ਭਰੀ ਏ, ਇੰਨੀ ਕੁ ਹੇਟ, ਹੁਣ ਪਤਾ ਲੱਗਦਾ ਪਿਆ ਹਨਾ। ਕਹਿੰਦੇ ਨਾਈਨ ਇਲੈਵਨ ਤੋਂ ਬਾਅਦ ਜਿਹੜਾ ਅਟੈਕ ਹੋਇਆ ਸੀ ਉਦੋਂ ਅਮਰੀਕਾ ਤੇ, ਉਸ ਤੋਂ ਬਾਅਦ ਇੰਨੀ ਹੇਟ ਆ ਬਾਹਰ ਆਈ ਏ ਕਿ ਇੰਨੀ ਕਿ ਪੰਜਾਬੀਆਂ ਨਾਲ ਹੇਟ ਕਰਨ ਲੱਗ ਗਏ। ਉਹ ਚੱਕਰ ਹੈ ਯਾਰ। ਤੇ ਬਹੁਤ ਹੁਣ ਬੜੀਆਂ ਵੀਡੀਓ ਮੈਂ ਵੀ ਦੇਖਦਾ ਹਨਾ, ਰੋਜ਼ ਦੇਖੀ ਦੀਆਂ, ਫੋਨ ਚਲਾਈਦਾ ਸਾਰੀਆਂ ਸਾਈਡਾਂ ਤੇ, ਟਿਕਟੋਕ ਤੇ, ਇੰਸਟਾਗ੍ਰਾਮ ਤੇ ਜਿੱਦਾਂ ਇਹਨਾਂ ਤੇ ਆਉਂਦੀਆਂ ਯਾਰ, ਇੰਨੀ ਹੇਟ ਗੋਰਿਆਂ 'ਚ ਭਰੀ ਹਨਾ, ਇੰਨਾ ਪੰਜਾਬੀਆਂ ਦੇ ਜਿਹੜਾ ਸਰਦਾਰ ਬੰਦਾ ਦੇਖਦੇ, ਧਿਆਨ ਨਾਲ ਰਹੋ ਮੇਰੇ ਭਰਾ, ਕਿ ਵਧੀਆ ਕੇਅਰਫੁਲ ਚੱਲੋ ਹਨਾ, ਤੇ ਥੋੜ੍ਹਾ ਜਿਹਾ ਕਰੋ, ਚੱਪਲਾਂ ਚੁੱਪਲਾਂ ਵੀ ਨਾ ਪਾਓ। ਉਹ ਚੱਪਲਾਂ ਤੋਂ ਮੁੱਦੇ ਤੋਂ ਮੁੱਦਾ ਬੜਾ ਭੜਕਾਉਂਦੇ ਕਿ ਚੱਪਲਾਂ ਪਾ ਕੇ ਰੱਖਦੇ ਹਨਾ ਇੱਦਾਂ ਦੀਆਂ। ਪਹਿਲਾਂ ਸਾਲੇ ਆਪਣੇ ਹੀ ਬੰਦੇ ਪੰਜਾਬੀ ਗਾਲਾਂ ਕੱਢਣ ਨੂੰ ਇਹਨਾਂ ਨੂੰ ਦਿਲ ਕਰਦਾ। ਉਹ 'ਤੇ ਇੰਨੀਆਂ ਵਿਚਾਰੇ ਤੇ ਵੀਡੀਓ ਬਣਾਈਆਂ, ਉਹਦਾ ਮੁੱਦਾ ਇੰਨਾ ਹਾਈਲਾਈਟ ਕਰਤਾ ਕਿ ਹਾਂ ਵੀ ਹੋਰ ਨਹੀਂ ਐਕਸੀਡੈਂਟ ਬੜੇ ਅਮਰੀਕਾ 'ਚ ਹੁੰਦੇ ਐਕਸੀਡੈਂਟ ਯਾਰ, ਜਿੱਥੇ ਕਿੰਨੇ ਕਿੰਨੇ ਬੰਦੇ ਮਰ ਜਾਂਦੇ ਹਨਾ। ਤੇ ਇਦਾਂ ਦੇ ਐਕਸੀਡੈਂਟ ਬਹੁਤ ਨੇ, ਪਰ ਆਪਣੇ ਪੰਜਾਬੀ ਤੁਹਾਨੂੰ ਪਤਾ ਇੰਨੀਆਂ ਵੀਡੀਓ ਇਹਨਾਂ ਨੇ ਬਣਾਈਆਂ ਲਾਈਕ ਵਿਊਆਂ ਦੇ ਚੱਕਰ 'ਚ, ਵਿਊ ਲੈ ਲਈਏ ਜੀ ਮੁੰਡੇ ਦੀ, ਉਹ ਕਰ ਕਰਕੇ ਹਨਾ, ਇਹਨੇ ਆਹ ਕੀਤਾ, ਇਹਨੇ ਇੱਦਾਂ ਕਰਤਾ, ਇਹਨੂੰ ਇੱਦਾਂ ਨਹੀਂ ਕਰਨਾ। ਯਾਰ ਗਲਤੀ ਹੋ ਗਈ ਉਹਦੇ ਕੋਲ, ਹੁਣ ਕੀ ਕਰ ਸਕਦੇ ਉਹਦੇ 'ਚ? ਕੁਛ ਨਹੀਂ ਬੰਦਾ ਕਰ ਸਕਦਾ ਹਨਾ। ਅਗਲੇ ਦੀ ਗਲਤੀ ਹੀ, ਉਹਨੂੰ ਸਜ਼ਾ ਵੀ ਮਿਲ ਜਾਣੀ ਚੱਲ ਹਨਾ ਜਿੰਨੀ ਵੀ ਮਿਲੇਗੀ, ਪਰ ਇਹਨਾਂ ਨੇ ਇੰਨਾ ਕਿ ਮੁੱਦਾ ਚੱਕਿਆ ਹਨਾ। ਹੁਣ ਗੋਰਿਆਂ ਦਾ ਜਵਾਬ ਕੋਈ ਨਹੀਂ ਦਿੰਦਾ ਕਿ ਹਾਂ ਵੀ ਉਹ ਇੰਨਾ ਕੁਛ ਬੋਲਦੇ ਨੇ, ਇੰਨੀ ਹੇਟ, ਉਹ ਕਹਿੰਦੇ ਜਾਓ ਪਿੱਛੇ ਚੱਲ ਜਾਓ ਆਪਣੀ ਕੰਟਰੀ 'ਚ, ਇੱਦਾਂ ਯਾਰ ਕਰਦੇ ਨੇ ਹਨਾ। ਤੇ ਹੁਣ ਜਵਾਬ ਇਹਨਾਂ ਕੋਲ ਹੈ ਨਹੀਂ। ਪਹਿਲਾਂ ਸਾਲਿਆਂ ਨੇ ਇੰਨੀ ਵੀਡੀਓ ਚੱਕਤੀ ਇਹਨਾਂ ਨੇ ਕਿ ਉਹ ਮੁੰਡਾ ਕੀ ਉਹਦੇ ਨਾਲ, ਪਹਿਲਾਂ ਤਾਂ ਗਲਤੀ ਉਹਦੇ ਮਾਲਕ ਦੀ ਸਾਰਿਆਂ ਨਾਲੋਂ ਵੱਡੀ, ਕਿ ਹਾਂ ਵੀ ਉੱਤੇ ਮੂੰਹ ਤੇ ਲਾਇਆ ਉਹਦੇ ਕੈਮਰਾ ਹਨਾ ਉੱਥੇ, ਕਿ ਡਰਾਈਵਰ ਕਿੱਦਾਂ ਚਲਾਉਂਦਾ ਪਿਆ ਸਾਰਾ ਕੁਝ। ਉਹਦੇ ਫੇਸ ਯਾਰ ਨਹੀਂ ਪਤਾ ਲੱਗਦਾ, ਜਦੋਂ ਹੁਣ ਐਕਸੀਡੈਂਟ ਹੋ ਗਿਆ, ਉਹ ਉੱਥੇ ਰੋ ਪਏ ਜਾਂ ਕੀ ਕਰੇ ਹਨਾ, ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਹਾਂ ਵੀ ਬੰਦਾ ਇੱਦਾਂ ਹੋ ਜਾਂਦਾ ਯਾਰ, ਕਿ ਬੰਦੇ ਤੋਂ ਹੁਣ ਫੇਸ ਤੋਂ ਥੋੜ੍ਹੀ ਪਤਾ ਲੱਗੇਗਾ ਬੰਦਾ ਅੰਦਰੋਂ ਕੀ ਹੈ, ਦੁਖੀ ਹੈ ਜਾਂ ਖੁਸ਼ ਹੈ। ਸਾਡੇ ਬੰਦੇ ਕਹਿੰਦੇ ਹਾਂ ਵੀ ਫੇਸ ਤੇ ਕੁਛ ਹੈ ਹੀ ਨਹੀਂ ਸੀ ਇਹਦੇ, ਕਿ ਹਾਂ ਵੀ ਇਹ ਤੇ ਕੋਈ ਸੀਰੀਅਸ ਨਹੀਂ ਲਿਆ ਇਹਨੇ, ਕਿ ਹਾਂ ਐਡਾ ਵੱਡਾ ਐਕਸੀਡੈਂਟ ਕਰਤਾ ਜੇ ਉਹ ਹਨਾ। ਉਹ ਰੋ ਕੇ ਦਿਖਾਉਂਦਾ ਉੱਥੇ ਕਿ ਹਾਂ ਵੀ ਹੁਣ ਹੋ ਗਿਆ ਮੇਰੇ ਤੋਂ। ਯਾਰ ਗਲਤੀ ਹੈ, ਚੱਲ ਰੋਡ ਤੇ ਚੱਲਣਾ ਹੋ ਜਾਂਦੀ, ਉਹਦੀ ਗਲਤੀ, ਉਹਨੂੰ ਸਜ਼ਾ ਮਿਲ ਜਾਣੀ। ਪਰ ਆਪਣੇ ਬੰਦੇ ਏਡੇ ਗੰਦੇ ਨਾ ਇੱਥੇ ਰਹਿੰਦੇ ਯਾਰ ਉਹ। ਹਾਂਜੀ, ਇਹੀ ਕਹਿਣਾ ਸੀ ਮੈਂ ਕਿਹਾ ਇਕੱਠੇ ਹੋ ਜਾਓ ਸਾਰੇ, ਏਕਾ ਬਣਾਓ ਤੇ ਫੇਰ ਸੈੱਟ ਰਹਿਣਾ, ਨਹੀਂ ਤੇ ਇਹ ਇਹ ਤੁਹਾਨੂੰ ਪਤਾ ਇਹ ਲੋਕ ਬਹੁਤ ਗੰਦੇ ਨੇ।
ਤੇ ਧਿਆਨ ਰੱਖੋ ਆਪਣਾ, ਖਾਸ ਕਰਕੇ ਜਿਹੜੇ ਪਰਨੇ ਬੰਨ੍ਹਦੇ ਮੁੰਡੇ, ਪੱਗਾਂ ਬੰਨ੍ਹਦੇ ਹਨਾ, ਉਹਨਾਂ ਦਾ ਖਾਸ ਕਰਕੇ ਉਹ ਆਪਣਾ ਧਿਆਨ ਰੱਖੋ। ਚਲ ਸਾਡਾ ਤੇ ਹੈਦਰ ਮੋਨੇ ਕੋਨੇ ਚੱਲ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਸਰਦਾਰ ਬੰਦੇ ਨਾਲ ਜ਼ਿਆਦਾ, ਕਿਉਂਕਿ ਉਹ ਮੁੰਡਾ ਸਰਦਾਰ ਸੀ, ਉਹਦੇ ਕਰਕੇ ਹਨਾ। ਕਸੂਰ ਮਾਲਕ ਦਾ, ਤੂੰ ਵੀਡੀਓ ਨਾ ਦੇ ਕੈਮਰੇ ਦੀ ਯਾਰ, ਉਹਦੇ ਪੂਰੀ ਫੇਸ ਤੇ ਵੱਜਦੀ ਪਈ ਜਦੋਂ ਉਹ ਮੋੜਦਾ ਪਿਆ, ਉਹਨੇ ਵੇਖਿਆ ਇੱਦਾਂ ਕਰਕੇ ਪਿੱਛੇ ਕਿ ਗੱਡੀ ਵੱਜ ਗਈ ਕਾਰ ਹਨਾ। ਤਾਂ ਕਰਕੇ ਇਕੱਠੇ ਹੋ ਜਾਓ ਸਾਰੇ ਮੇਰੇ ਭਰਾ ਤੇ ਧਿਆਨ ਰੱਖੋ ਆਪਣਾ। Be safe, okay, thank you. ਗੱਪ ਹੀ ਛੱਡੀ ਜਾਂਦੇ ਲੋਕੀ ਕਿ ਹਾਂ ਵੀ ਸਜ਼ਾ ਹੋ ਗਈ ਉਹਨੂੰ ਪੰਤਾਲੀ ਸਾਲ ਦੀ। ਆਪਣੇ ਹੀ ਲੋਕ ਐ, ਅਫਵਾਹਾਂ ਉਡਾਈ ਜਾਂਦੇ ਬਸ, ਤੇ ਕੋਈ ਇੱਦਾਂ ਦਾ ਨਹੀਂ ਹੈਗਾ। ਹਜੇ ਤੱਕ ਸਜ਼ਾ ਸੁਜ਼ਾ ਨਹੀਂ ਉਹਨੂੰ ਹੋਈ। ਤੇ ਹਾਂ, ਕੋਰਟ 'ਚ ਪੇਸ਼ ਜ਼ਰੂਰ ਹੋਇਆ ਸੀ ਕੈਲੀਫੋਰਨੀਆ, ਹੁਣ ਉਹ ਫਲੋਰੀਡਾ ਵਾਲੇ ਲੈ ਗਏ ਨੇ ਉੱਥੇ। ਪੱਚੀ ਤਰੀਕ ਪਤਾ ਲੱਗਣਾ ਕਿ ਕਿਹੜੇ ਕਿਹੜੇ ਚਾਰਜਸ ਤੇ ਲੱਗਦੇ ਹਨਾ, ਉਹ ਹਿਸਾਬ ਹੈ ਯਾਰ। ਤੇ ਗੋਰੇ ਤਾਂ ਇਹ bathroom 'ਚ ਬੋਤਲਾਂ ਲੈ ਕੇ ਜਾਂਦੇ ਨੇ, ਇਹ ਬਾਥਰੂਮ 'ਚ ਕੀ ਉਹਦਾ ਨਾਂ ਗੰਦ ਪਾਉਂਦੇ ਨੇ ਤੇ ਸਿੰਕਾਂ 'ਚ ਹੱਥ ਧੋਂਦੇ ਨੇ ਉਹੀ ਗੰਦੇ, ਇੱਦਾਂ ਦੀਆਂ ਇੱਦਾਂ ਦੀਆਂ ਵੀਡੀਓ ਪਾਉਂਦੇ ਵੇ ਕਿ ਹੇਟ ਇੰਨੀ ਕੁ ਵੱਧ ਗਈ, ਇੰਨੀ ਕੁ ਵੱਧ ਗਈ ਏ।
In four miles, keep left to I forty East.
ਹੁਣ ਪਤਾ ਨਹੀਂ ਮਾਰਕੋ ਕਿਹੜਾ ਇੱਥੇ ਸੈਕਟਰੀ ਹੈ ਯਾਰ, ਸੈਕਟਰੀ ਹੈ ਕੋਈ ਮਾਰਕੋ ਰੂਬੀ, ਪਤਾ ਨਹੀਂ ਰੂਬੀਓ, ਇੱਦਾਂ ਨਾਮ ਹੈ ਕੋਈ। ਉਹਨੇ ਵਰਕ ਵਰਕ ਵੀਜ਼ੇ ਜਿਹੜੇ ਇਹਦੇ ਟਰੱਕ ਟਰੱਕਾਂ ਦੇ ਜਿਹੜੇ ਵਰਕ ਵੀਜ਼ੇ ਲੈ ਕੇ ਆਉਂਦੇ ਸੀ ਡਰਾਈਵਿੰਗ ਦੇ ਹਨਾ, ਉਹ ਵੀ ਬੰਦ ਕਰਤੇ ਨੇ। ਉਹ ਕਹਿੰਦਾ ਕੋਈ ਵਰਕ ਵੀਜ਼ਾ ਨਹੀਂ, ਕੋਈ ਕੁਛ ਨਹੀਂ। ਕਹਿੰਦਾ ਕੀ ਉਹਦਾ ਨਾਂ, ਬਾਹਰੋਂ ਆਉਂਦੇ ਨੇ ਸਾਡੇ ਨਾਲ, ਸਾਡੇ ਅਮਰੀਕਨ ਅਮਰੀਕਨ ਵਾਲਿਆਂ ਦੇ ਕਹਿੰਦਾ ਢਿੱਡ ਤੇ ਲੱਤ ਮਾਰਦੇ ਨੇ ਅਮਰੀਕਨ ਸਿਟੀਜ਼ਨ ਦੇ। ਇਹ ਇੱਥੇ ਆਣ ਕੇ ਟਰੱਕ ਚਲਾਉਂਦੇ ਨੇ, ਸਾਡੇ ਬੰਦੇ ਮਾਰਦੇ ਨੇ ਤੇ ਅਮਰੀਕਨ ਤੇ ਉੱਥੇ ਕੀ ਉਹਦਾ ਨਾਂ ਢਿੱਡ ਤੇ ਲੱਤ ਮਾਰਦੇ ਨੇ, ਐਦਾਂ ਕਹਿੰਦਾ ਪਿਆ ਉਹ। ਤੇ ਤਾਂ ਕਰਕੇ ਬਚ ਕੇ ਰਹੋ ਕਿ ਹਾਂ ਵੀ ਸੇਫ ਚੱਲੋ। ਕਿਹਾ ਕੋਈ ਲਾਈਟ ਨਹੀਂ ਜਗਦੀ ਵੀ ਮੀਟਰ 'ਚ, ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ। ਹੁਣੇ ਤੇ ਤੁਰਿਆ ਮੈਂ ਉੱਥੋਂ, ਬੰਦ ਕਰਕੇ ਟਰੱਕ ਚਲਾਵਾਂਗਾ ਫੇਰ ਭਾਵੇਂ ਸੈੱਟ ਹੋ ਜਾਣਾ। ਆ ਨਹੀਂ, ਸਾਰੀਆਂ ਬੰਦ ਹੋ ਗਈਆਂ, ਉਹ ਇੱਕੋ ਹੀ ਚੱਲਦੀ ਵੀ ਬਸ ਡਿਸਪਲੇ। ਆ ਵੀ ਚੱਲਦੀਆਂ ਪਈਆਂ ਸਟੀਅਰਿੰਗ ਵਾਲੀਆਂ, ਮੀਟਰ ਵਾਲੀਆਂ ਕੱਲੀਆਂ ਬੰਦ ਹੋ ਗਈਆਂ, ਉਹਨਾਂ ਤੇ ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ। ਆ ਵੀ ਚੱਲਦੀਆਂ ਪਈਆਂ ਇੱਧਰ, ਬਾਹਰ ਮੀਟਰ ਵਾਲੀਆਂ ਨਹੀਂ ਚੱਲਦੀਆਂ ਪਈਆਂ।
ਪਹੁੰਚ ਗਿਆ ਮੈਂ ਇੱਥੇ ਲੋਡ ਲਾਣਾ, ਇੰਡੀਆਨਾ ਆ ਗਿਆ। ਆ ਸਾਹਮਣੇ ਗੇਟ ਹੈ ਵਾਲਮਾਰਟ ਦਾ, ਵਾਲਮਾਰਟ ਦਾ ਆਪਣਾ ਲੋਡ ਸੀ ਤੇ ਪਹੁੰਚ ਗਏ ਆ ਉੱਥੇ। ਇੱਥੇ ਪਹਿਲਾਂ ਚੈੱਕ ਇਨ ਕਰਾਣੀ ਹੈ, ਫੇਰ ਜਾਵਾਂਗੇ ਅੰਦਰ। ਇੱਥੇ ਗੇਟ ਤੇ ਕਰਾਣੀ ਪੈਂਦੀ ਪਹਿਲਾਂ ਚੈਕਿੰਗ, ਚੈਕਿੰਗ ਕਰਾਣੀ ਪੈਂਦੀ। ਤੇ ਪੰਦਰਾਂ ਮਿੰਟ ਪਹਿਲਾਂ ਪਹੁੰਚਿਆ, ਲੇਟ ਹੋ ਜਾਣਾ ਸੀ ਅੱਜ, ਬੜਾ ਟਾਈਮ ਰਸਤੇ 'ਚ ਲੱਗ ਗਿਆ। ਤੇ ਪੰਦਰਾਂ ਮਿੰਟ ਰਹਿ ਗਏ। ਅਪਾਇੰਟਮੈਂਟ ਮੇਰੀ ਹੈਗੀ ਏ ਇੱਕ ਵੱਜ ਕੇ ਪੰਦਰਾਂ ਮਿੰਟ ਤੇ, ਤੇ ਇੱਕ ਵੱਜ ਗਿਆ, ਇੱਕ ਵਜੇ ਪੂਰੇ ਪਹੁੰਚਿਆ। ਉਹੀ ਮੁੱਦਾ ਯਾਰ ਚੱਲੀ ਜਾਂਦਾ ਹਜੇ ਤੱਕ ਮੁੰਡੇ ਵਾਲਾ, ਉਹਦੇ ਨਾਲ ਬਹੁਤ ਮਾੜੀ ਵਿਚਾਰੇ ਨਾਲ ਹੁੰਦੀ ਪਈ। ਉਹ ਕਹਿੰਦੇ ਪਹਿਲਾਂ ਇਹ ਐਕਸੀਡੈਂਟ ਪਹਿਲਾਂ ਦਾ ਹੋਇਆ ਸੀ, ਆ ਗਿਆ ਸੀ ਉਹ ਇੱਥੇ, ਇਹ ਫਲੋਰੀਡਾ ਫੜ ਲਿਆ ਸੀ ਪੁਲਿਸ ਵਾਲਿਆਂ ਨੇ ਉਹਨਾਂ ਨੂੰ। ਫਿਰ ਉਹਨਾਂ ਨੇ ਕੀ ਉਹਦਾ ਨਾਂ, ਉਹ ਕਹਿੰਦੇ ਅਗਲੇ ਦਿਨ ਤੇਰੀ ਡੇਟ ਹੈ, ਕੋਰਟ ਡੇਟ ਹੋਏਗੀ ਸ਼ਾਇਦ। ਤੇ ਅਗਲੇ ਦਿਨ ਉਹਦੀ ਡੇਟ ਸੀ, ਪੁਲਿਸ ਵਾਲਿਆਂ ਨੇ ਉਹਨੂੰ ਰੂਮ ਲੈ ਕੇ ਦੇ ਦਿੱਤਾ ਕਿ ਚੱਲ ਸਵੇਰੇ ਤੁਹਾਨੂੰ ਉੱਥੇ ਪੇਸ਼ ਕਰਾਂਗੇ ਹੈ ਨਾ ਕੋਰਟ 'ਚ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਟਿਕਟ ਕਰਾਈ ਦੋਨਾਂ ਨੇ ਕੈਲੀਫੋਰਨੀਆ ਦੀ, ਤੇ ਕੈਲੀਫੋਰਨੀਆ ਚੱਲ ਗਿਆ ਉਹ। ਕੈਲੀਫੋਰਨੀਆ ਚੱਲ ਗਿਆ, ਉੱਥੋਂ ਕਹਿੰਦੇ ਪਤਾ ਨਹੀਂ, ਕਹਿੰਦੇ ਸੁਣਿਆ ਹੀ ਹੈ, ਕਹਿੰਦੇ ਇੰਡੀਆ ਚੱਲੇ ਸੀ ਦੋਨੋਂ ਜਾਣੇ, ਤੇ ਉੱਥੇ ਘਰ ਘਰ ਫੜ ਲਿਆ ਇਹਨਾਂ ਨੂੰ ਪੁਲਿਸ ਵਾਲਿਆਂ ਨੇ, ਹਨਾ, ਘਰ ਫੜ ਲਿਆ। ਹੁਣ ਅੱਜ ਅੱਜ ਲਿਆਂਦਾ ਉਹਨਾਂ ਨੇ ਗਵਰਨਰ, ਜਿਹੜਾ ਇੱਥੇ ਦਾ ਫਲੋਰੀਡਾ ਦਾ ਜਿਹੜਾ ਗਵਰਨਰ ਸੀ, ਉਹ ਲੈ ਕੇ ਆਇਆ ਆਪਣੇ ਪ੍ਰਾਈਵੇਟ ਜੈਟ 'ਚ, ਜਹਾਜ਼ 'ਚ, ਆਪਣੇ ਪ੍ਰਾਈਵੇਟ 'ਚ ਉਹ ਲੈ ਕੇ ਆਇਆ ਉੱਥੇ। ਤੇ ਇਹ ਚੱਕਰ ਹੈ, ਪਹਿਲਾਂ ਭੱਜਦੇ ਯਾਰ ਨਾ ਹਨਾ ਕਿ ਹਾਂ ਵੀ ਤੂੰ ਕਿਉਂ ਭੱਜਦਾ ਪਿਆ, ਠੀਕ ਹੈ ਗਲਤੀ ਹੋ ਗਈ ਤੇ ਚੱਲ ਕੋਈ ਗੱਲ ਨਹੀਂ, ਹੋ ਹੀ ਜਾਂਦੀ ਆ ਰੋਡ ਤੇ ਚੱਲਣਾ। ਪਰ ਬਹੁਤ ਮਾੜਾ ਹੋ ਰਿਹਾ, ਗੋਰਿਆਂ 'ਚ ਹੇਟ ਇੰਨੀ ਭਰੀ, ਇੰਨੀ ਹੇਟ ਗੋਰਿਆਂ 'ਚ, ਉਹ ਹੁਣ ਪਤਾ ਲੱਗਦਾ ਪਿਆ ਜਦੋਂ ਹੇਟ ਨਿਕਲਦੀ ਵੀ ਬਾਹਰ, ਇੰਨੀਆਂ ਕਿ ਵੀਡੀਓ ਆਉਂਦੀਆਂ ਪਈਆਂ ਬਹੁਤ ਹੀ ਜ਼ਿਆਦਾ। ਠੀਕ ਹੈ, ਉਹ ਤੋਂ ਇੱਕ ਦਿਨ ਪਹਿਲਾਂ ਮਰਿਆ, ਕਿਸੇ ਨੇ ਮਾਰਿਆ ਗੋਰੇ ਨੇ ਇੱਥੇ, ਕੋਈ ਪਤਾ ਨਹੀਂ ਪਾਕਿਸਤਾਨੀ ਸੀ ਕਿੱਥੇ ਦਾ ਸੀ ਹਨਾ, ਕੋਈ ਮੁਸਲਿਮ ਮਾਰਿਆ ਕੋਈ, ਥੱਲੇ ਟਰੱਕ ਤੇ ਦੇਤਾ, ਜਿੱਦਾਂ ਪੰਪ ਤੇ ਕਿਤੇ ਖੜੇ ਹੋਣੇ ਟਰੱਕ ਸਟੋਪ ਤੇ, ਉੱਥੇ ਕੋਈ ਹੋ ਗਈ ਗੱਲਬਾਤ ਉਹਨਾਂ ਦੀ ਦੋਨਾਂ ਦੀ, ਤੇ ਉਹਨੇ ਕੀ ਕੀਤਾ, ਉਹਨੇ ਟਰੱਕ ਉੱਤੇ ਚਾੜਤਾ ਉਹਦੇ, ਉਹ ਮਾਰਤਾ। ਉਹ ਨਹੀਂ ਇੰਨਾ ਮੁੱਦਾ ਹਾਈਲਾਈਟ ਹੋਇਆ ਜਿੰਨਾ ਇਹ ਹੋਇਆ ਹਨਾ। ਹੁਣ ਦੇਖਿਆ ਉਹ ਮੁੰਡਾ ਜਿਹੜਾ ਸਰਦਾਰ ਜਿਹੜਾ, ਜਿਹਦੇ ਕੋਲ ਐਕਸੀਡੈਂਟ ਹੋਇਆ, ਪੱਗ ਲੱਥੀ ਵਿਚਾਰੇ, ਪੱਗ ਲਾਈ ਉਹਦੇ, ਪਰਨਾ ਲਾਇਆ ਹਨਾ, ਨੰਗੇ ਸਿਰ ਹੀ ਜਾਂਦਾ ਕਿਉਂਕਿ ਇੱਥੇ ਪਾਣ ਨਹੀਂ ਦਿੰਦੇ ਪਰਨਾ ਪੁਰਨਾ।
ਤੇ ਉਹ ਚੱਕਰ ਹੈ। ਤੇ ਕਿਸੇ ਨੇ ਪਟੀਸ਼ਨ ਪਟੀਸ਼ਨ ਵਾਲਾ ਬਣਾਇਆ ਕਿ ਹਾਂ ਵੀ ਕਿੰਨੇ ਲੋਕੀ ਕਹਿਣਗੇ, ਸਾਈਨ ਕਰਨਗੇ, ਫਿਰ ਸਜ਼ਾ ਥੋੜੀ ਘੱਟ ਹੋ ਜਾਏਗੀ, ਹਨਾ। ਹਜੇ ਤੱਕ ਹੋਈ ਤੇ ਨਹੀਂ, ਕਹਿੰਦੇ ਘੱਟ ਹੋ ਜਾਏਗੀ ਸਜ਼ਾ। ਤੇ ਉਹਦੇ ਕਰਕੇ ਉਹ ਕਿਸੇ ਨੇ ਫੇਕ ਅਕਾਊਂਟ ਬਣਾ ਲਿਆ, ਉੱਤੇ ਲੋਕੀ ਪੈਸੇ ਪਾਈ ਜਾਂਦੇ ਸ਼ਦਾਈਆਂ ਵਾਂਗੂ, ਹਨਾ। ਸਾਡੇ ਆਪਣੇ ਘਰਦਿਆਂ ਨੇ ਪਾਤੇ। ਅਪਾਇੰਟਮੈਂਟ ਲੇਟ ਹੋਣੀ ਹੈ ਥੋੜੀ। ਉਹ ਕਹਿੰਦਾ ਉੱਤੋਂ ਦੀ ਲੈ ਜਾ ਇਹਨਾਂ ਦੇ, ਕੋਈ ਨਹੀਂ, ਲਾਈਨ 'ਚ ਲੱਗੇ ਨੇ, ਥੋੜੇ ਟਾਈਮ ਬਾਅਦ ਕਰਨਗੇ। ਕਹਿੰਦਾ ਉਹ ਕਰਦੀ, ਡੋਰ ਦੇ ਦਿੱਤੀ ਏ। ਕਹਿੰਦਾ ਉਹ ਕਰਦੀ, ਕੀ ਉਹਦਾ ਨਾਮ, ਟੈਂਡਮ ਬੈਕ ਕਰਕੇ ਡੋਰ ਨਾ ਓਪਨ ਕਰੀ, ਉਹ ਕਾਲ ਕਰਨਗੇ ਡੋਰ ਓਪਨ ਲਈ। ਮੈਂ ਠੀਕ ਹੈ ਜੀ ਸਾਹਿਬ। ਇਹ ਵਾਲਮਾਰਟ ਹੈ। ਤੇ ਲੋਕੀ ਆਪਣੇ ਪੰਜਾਬੀ ਇਦਾਂ ਦੇ ਨਾ ਕਿ ਹਾਂ ਹੁਣ ਸਾਲੇ ਹੋਏ ਨੇ ਕਿ ਹਾਂ ਵੀ ਠੀਕ ਹੈ ਯਾਰ, ਗਲਤ ਹੋਇਆ। ਪਹਿਲਾਂ ਵੀਡੀਓ ਵਿਊ ਓ ਹੋ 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 ਇਦਾਂ ਲੈਂਦੇ ਪਏ ਸੀ ਕਿ ਗਲਤ ਕੀਤਾ ਇਹਨੇ, ਆਹ ਕੀਤਾ ਉਹਨੇ, ਉਹ ਕੀਤਾ। ਹੁਣ ਕਹਿੰਦੇ ਨਹੀਂ ਨਹੀਂ ਯਾਰ, ਇਦਾਂ ਨਹੀਂ ਹੋਣਾ ਚਾਹੀਦਾ, ਬਹੁਤ ਗਲਤ ਹੋਇਆ, ਇਹ ਗੱਲ ਬਹੁਤ ਮਾੜੀ ਹੋਈ ਯਾਰ। ਉਹਦਾ ਮੂੰਹ ਵੇਖ, ਪਹਿਲਾਂ ਕਹਿੰਦੇ ਮੂੰਹ ਹੀ ਨਹੀਂ ਉਹਨੇ ਕੀਤਾ ਕਿ ਹਾਂ ਉਹਨੂੰ ਕੋਈ ਦੁੱਖ ਹੀ ਨਹੀਂ ਕਿ ਹਾਂ ਵੀ ਮੈਂ ਐਕਸੀਡੈਂਟ ਏਡਾ ਵੱਡਾ ਕਰਤਾ। ਹੁਣ ਕਹੀ ਜਾਂਦੇ ਨਹੀਂ, ਉਹਨੇ ਕਿੱਦਾਂ ਨੀਵੀਂ ਪਾਈ ਏ, ਕੋਰਟ 'ਚ ਖੜਾ ਏ, ਹਨਾ, ਉੱਥੇ ਪੁਲਿਸ ਵਾਲਿਆਂ ਕੋਲ ਖਲੋਤਾ ਤੇ ਹੁਣ ਬਹੁਤ ਨੀਵੀਂ ਪਾਈ ਉਹਨੇ। ਹੁਣ ਇਦਾਂ ਕਰੀ ਜਾਂਦੇ ਸਾਲੇ। ਇਹ ਕਿਸੇ ਪਾਸੇ ਨਹੀਂ ਲੋਕੀ ਜੀਣ ਦਿੰਦੇ ਓਏ ਬੰਦੇ ਨੂੰ। ਗੇਟ ਵਾਲਾ ਕਹੀ ਜਾਂਦਾ ਕਿ ਕੱਲੀਆਂ ਕੱਲੇ ਸਲਾਈਡ ਟੈਂਡਮ ਬੈਕ ਕਰਨੇ ਨੇ, ਹਨਾ। ਤੇ ਉਹ ਮੈਨੂੰ ਕਹੀ ਜਾਂਦੀ ਕਿ ਤੂੰ ਕਰਕੇ ਕਿਉਂ ਨਹੀਂ ਆਇਆ, ਡੋਰਾਂ ਕਿਉਂ ਨਹੀਂ ਖੋਲ ਕੇ ਆਇਆ? ਤੇ ਮੈਂ ਕਿਹਾ ਮੈਨੂੰ ਹੋਰ ਨੇ ਕਿਹਾ ਕਿ ਹਾਂ ਅੰਦਰ ਚੱਲ ਜੀ ਇਦਾਂ ਹੀ, ਤੇ ਹੁਣ ਕਰਦਾ। ਮੈਂ ਕਿਹਾ ਕਰਕੇ ਆਨਾ। ਕਹਿੰਦੀ ਫੋਟੋਆਂ ਫੋਟੋਆਂ ਖਿੱਚ ਕੇ ਲਿਆ ਕਿ ਸਾਰਾ ਕੁਝ ਤੂੰ ਕਰਤਾ ਹੈ, ਸਾਰੀਆਂ ਫੋਟੋਆਂ ਖਿੱਚ, ਡੋਰ ਦੀ ਫੋਟੋ ਖਿੱਚ, ਕਿੰਨੇ ਨੰਬਰ ਤੇ ਲੱਗੀ ਏ, ਕਿੰਨੇ ਤੇ ਟਰੱਕ ਲੱਗਾ, ਤੇ ਡਿਸਕਨੈਕਟ ਕਰ ਦੇ, ਕਹਿੰਦੀ ਖੋਲ ਦੇ ਟਰੱਕ ਸਾਰਾ, ਟ੍ਰੇਲਰ ਨਾਲ ਲਾ ਦੇ। ਮੈਂ ਕਿਹਾ ਠੀਕ ਹੈ ਜੀ, ਲਾ ਦਿੰਨੇ ਆ। ਹੋਇਆ ਅੰਦਰ, ਫੋਟੋਆਂ ਫੋਟੋਆਂ ਦਿਖਾਇਆ ਉਹਨੂੰ ਕਿ ਹਾਂ ਵੀ ਮੈਂ ਕਰਤਾ ਸਾਰਾ ਕੰਮ, ਤੇ ਲਾ ਦੋ ਹੁਣ। ਆ ਦੇ ਟਰੱਕ ਵੀ ਲਾਤਾ ਟ੍ਰੇਲਰ ਨਾਲੋਂ।
ਅਲ ਚੱਕਤਾ ਟ੍ਰੇਲਰ ਲੈਂਡਿੰਗ ਗੇਅਰ ਲਾ ਕੇ, ਟਾਇਰ ਵੀ ਚੋਕ ਕਰਤੇ ਨੇ। ਠੀਕ ਹੈ, ਉਹ ਲਾਤਾ ਟਾਇਰਾਂ ਅੱਗੇ ਤੇ ਡੋਰ ਨੰਬਰ ਵੀ ਆ ਤਿੰਨ ਦੋ ਪੰਜ। ਤੇ ਦੱਸਿਆ ਅੰਦਰ ਫੋਟੋਆਂ ਫੋਟੋਆਂ ਕਹਿੰਦੀ ਫੋਟੋਆਂ ਖਿੱਚ ਕੇ ਲੈ ਕੇ ਆਈ ਜਦੋਂ ਇਹ ਸਾਰਾ ਕੁਝ ਕਰ ਦੇਗਾ। ਫਿਰ ਕਰਤਾ ਆਪਾਂ। ਯਾਰ ਉਹ ਮੁੰਡੇ ਤੇ ਨਾ ਛੇ ਚਾਰਜ ਲਾਏ ਉਹਨਾਂ ਨੇ, ਹਨਾ, ਜਿਹੜੇ ਉਹ ਮੁੰਡੇ ਦੀ ਗੱਲ ਕਰਦਾ, ਛੇ ਚਾਰਜ ਉਹਦੇ ਤੇ ਲਾਏ ਉਹਨਾਂ ਨੇ, ਜੱਜ ਨੇ। ਪਤਾ ਨਹੀਂ ਕਿਹੜੇ ਕਿਹੜੇ ਲਾਏ ਨੇ, ਇੱਕ ਦੋ ਤਿੰਨ ਤੇ ਘਰੇ ਹੋਮਸਾਈਡ ਤੇ ਲਾਏ ਨੇ। ਤੇ ਮੁੰਡੇ ਨਾਲ ਬਹੁਤ ਮਾੜਾ, ਉਹਨੂੰ ਸਜ਼ਾ ਬਹੁਤ ਜ਼ਿਆਦਾ ਮਿਲਣੀ, ਬਹੁਤ ਜ਼ਿਆਦਾ ਸਜ਼ਾ ਜੱਜ ਨੇ ਸੁਣਾਣੀ। ਹਜੇ ਤੱਕ ਸਜ਼ਾ ਕੁਛ ਨਹੀਂ, ਇਦਾਂ ਦਾ ਕੁਛ ਨਹੀਂ ਸੁਣਾਇਆ ਹਜੇ ਤੱਕ, ਚਾਰਜ ਲੱਗੇ ਨੇ। ਫਿਰ ਉਹਨੂੰ ਕਿਹਾ ਕਿ ਹਾਂ ਤੂੰ ਆਪਣਾ ਵਕੀਲ ਕਰ, ਠੀਕ ਹੈ, ਉਹ ਤੇਰਾ ਕੇਸ ਲੜੇਗਾ। ਹਜੇ ਤੱਕ ਉਹਦਾ ਕੇਸ ਨਹੀਂ ਕੋਈ ਲੜਦਾ ਪਿਆ ਮੁੰਡੇ ਦਾ, ਹੈ ਨਾ, ਕੋਈ ਵਕੀਲ ਨਹੀਂ, ਮਤਲਬ ਉਹਨੇ ਹਾਇਰ ਨਹੀਂ ਕੀਤਾ ਹਜੇ ਤੱਕ ਕੋਈ ਵਕੀਲ। ਤੇ ਕਰਨਗੇ ਅੱਗੇ ਕਰੇਗਾ, ਫਿਰ ਵਕੀਲ ਲੜੇਗਾ ਕੇਸ, ਫੇਰ ਪਤਾ ਲੱਗਣਾ ਸਜ਼ਾ, ਕਿਉਂਕਿ ਹਜੇ ਟਾਈਮ ਲੱਗ ਜਾਣਾ ਸਜ਼ਾ ਸੁਜ਼ਾ ਹੋਣ ਨੂੰ, ਟਾਈਮ ਲੱਗਣਾ। ਹਜੇ ਤੱਕ ਸਜ਼ਾ ਕੁਛ ਨਹੀਂ, ਇਦਾਂ ਦਾ ਨਹੀਂ ਕੁਛ ਸੁਣਾਇਆ। ਤੇ ਦੇਖੋ ਅੱਗੇ ਕੀ ਬਣਦਾ, ਉਹਦਾ ਸਾਥ ਦਿਓ ਵੱਧ ਤੋਂ ਵੱਧ ਯਾਰ, ਸਾਰੇ ਸਪੋਰਟ ਕਰੋ ਉਹਦੀ, ਜਿੰਨੀ ਹੋ ਸਕਦੀ ਓਨੀ ਸਪੋਰਟ ਕਰੋ ਉਹਦੀ। ਲੋਡ ਲਾ ਕੇ ਆ ਗਿਆ ਸੀ, ਇੰਡੀਅਨੈਪੋਲਿਸ ਪਹੁੰਚ ਗਿਆ। ਇੱਥੋਂ ਹੈਗੀਆਂ ਤੀਹ ਕੁ ਮੀਲਾਂ, ਉੱਥੇ ਲੋਡ ਚੱਕਣਾ। ਟ੍ਰੈਫਿਕ ਲੱਗੀ, ਟ੍ਰੈਫਿਕ ਦੇ ਵਿੱਚ ਖੜੇ ਆ, ਹੌਲੀ ਹੌਲੀ ਜਾਈ ਜਾ ਰਹੇ ਆ। ਇੱਥੇ ਵੀ ਲੱਗਦਾ ਲੇਟ ਹੀ ਹੋ ਜਾਣਾ। ਤਿੰਨ ਵਜੇ ਦੀ ਅਪਾਇੰਟਮੈਂਟ ਹੈ, ਦੋ ਚਾਲੀ ਹੋ ਚੱਲੇ। ਇੱਥੇ ਵੀ ਕੰਮ ਔਖਾ ਹੀ ਏ, ਕਿਉਂਕਿ ਕੰਸਟਰਕਸ਼ਨ ਚੱਲਦੀ ਪਈ ਏ, ਲੱਗੀ ਏ, ਰੋਡ ਬਣਦੇ ਪਏ ਨਵੇਂ। ਜਾਈ ਜਾਂਦੇ ਹੌਲੀ ਹੌਲੀ, ਕੀ ਕਰਨਾ, ਟ੍ਰੈਫਿਕ 'ਚ ਫਸਿਆ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰੋ ਯਾਰ ਵੱਧ ਤੋਂ ਵੱਧ, ਠੀਕ ਆ। ਫਿਰ ਤੁਹਾਨੂੰ ਹੋਰ ਵੀਡੀਓ ਦੇਖਣ ਨੂੰ ਮਿਲਣਗੀਆਂ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।